ਸੁਣ ਰਹੇ, ਸਾਰੇ ਅੱਗੇ ਸੁਝਾਅ ਹੈ। ਨੰਬਰ 1, ਦੋ ਗੱਲਾਂ ਦਾ ਖਿਆਲ ਰੱਖਣਾ। ਐਪਲੀਕੇਸ਼ਨ ਬਾਈ ਡਾਕ ਭੇਜੋ ਜਾਂ ਬਾਈ ਹੈਂਡ ਦਿਓ, ਅਸਲੀ ਦਸਤਖਤਾਂ ਨਾਲ। ਫੋਟੋ ਕਾਪੀ ਨਹੀਂ ਚੱਲਦੀ, WhatsApp ਨਹੀਂ ਚੱਲਦਾ, ਕਿਉਂਕਿ ਮੇਰਾ ਹਲੇ ਜਿਹੜਾ ਡਿਪਾਰਟਮੈਂਟ ਹੈ, ਐਸਸੀ ਕਮਿਸ਼ਨ ਵਾਲਾ ਜਿਹੜੀ ਬ੍ਰਾਂਚ ਹੈ, ਇਹ ਈ ਗਵਰਨੈਂਸ ਨਾਲ ਨਹੀਂ ਜੁੜੀ ਹੋਈ। ਇਸ ਕਰਕੇ ਈਮੇਲ ਔਰ WhatsApp ਤੋਂ ਪਰਹੇਜ਼ ਕਰਨਾ। ਕਿੱਦਾਂ ਚਾਹੀਦਾ ਮੈਨੂੰ ਤੁਹਾਡੀ ਸ਼ਿਕਾਇਤ, ਕਿੱਦਾਂ ਚਾਹੀਦੀ ਆ? ਬਾਈ ਹੈਂਡ ਜਾਂ ਬਾਈ ਡਾਕ। ਤੇ ਬਾਈ ਡਾਕ, ਬਾਈ ਹੈਂਡ ਦੇ ਕੇ ਵੀ ਮਹੀਨੇ ਬਾਅਦ ਪੁੱਛਣਾ ਸ਼ੁਰੂ ਕਰੋ, ਇੱਕ ਮਹੀਨੇ ਬਾਅਦ ਕਿਆ ਬਣਿਆ। ਕਿਹਨੂੰ ਪੁੱਛਣਾ? ਮੈਨੂੰ ਨਾ ਪੁੱਛੋ ਕਦੇ ਵੀ, ਦਫ਼ਤਰ ਪੁੱਛਣਾ ਫੋਨ ਕਰਕੇ, ਲੈਂਡਲਾਈਨ ਨੰਬਰ। ਜਦੋਂ ਸ਼ਿਕਾਇਤ ਦਿੰਦੇ ਹੋ, ਲੈਂਡਲਾਈਨ ਨੰਬਰ ਵੀ ਲਓ। ਨਹੀਂ ਲੱਭਦਾ, ਗੂਗਲ ਤੋਂ ਲੱਭ ਲਓ ਪਿਆ। ਨਹੀਂ ਲੱਭਦਾ, ਮੇਰੀ ਫੇਸਬੁੱਕ ਤੋਂ ਲੈ ਲਓ, ਉੱਥੇ ਲਿਖਿਆ ਆ ਮੈਂ। ਇਸ ਕਰਕੇ ਹਰ ਚੀਜ਼ ਦਾ ਇੱਕ ਤਰੀਕਾ ਆ। ਕਿੱਥੇ ਅਸੀਂ ਥੱਲੇ 6-6 ਮਹੀਨੇ ਘੌਂਚੜ ਰਹੇ, 2-2 ਸਾਲ ਘੌਂਚੜ ਰਹੇ ਇਨਸਾਫ ਲਈ, ਤੇ ਮੈਂ ਵੀ ਬੈਠਾ ਵੀ ਠੀਕ ਆ, ਮਹੀਨਾ ਕੁ ਮੇਰੇ ਕੋਲ ਵੀ ਘੌਂਚੜੋ ਆ ਕੇ। ਮੈਂ ਕੋਈ ਜਾਦੂਗਰ ਨਹੀਂ ਹੈਗਾ, ਮੇਰੇ ਕੋਲ ਜਿਹੜਾ ਸਟਾਫ ਹੈ ਉਹ ਵੀ ਜਾਦੂਗਰ ਨਹੀਂ ਹੈਗਾ ਕਿ ਤੁਸੀਂ ਆਏ, ਐ ਛੜੀ ਘੁੰਮੀ, ਮੈਜਿਕ ਸਟਿੱਕ। ਮੈਜਿਕ ਸਟਿੱਕ ਸਮਝਦੇ ਨਾ? ਝੁਰਲੂ। ਅੱਗੇ ਬਜ਼ੁਰਗ ਝੁਰਲੂ ਵੀ ਕਹਿੰਦੇ ਹੁੰਦੇ ਸੀ, ਜਿਹੜੀ ਐਡੀ ਕੁ ਜਾਦੂਗਰਾਂ ਕੋਲ ਡੰਡੀ ਹੁੰਦੀ ਆ, ਐਡਾ ਬੜਾ ਹੈਟ, ਐ ਹੈਟ ਪਰ ਘੁਮਾਇਆ, ਕਬੂਤਰ ਬਾਹਰ। ਇਦਾਂ ਨਹੀਂ ਹੈਗਾ ਮੇਰੇ ਕੋਲ। ਹਰ ਚੀਜ਼ ਦਾ ਸਮਾਂ ਆ। ਔਰ ਆਪਣੇ ਆਪ ਨੂੰ ਇਸ ਤਿਆਰੀ ਨਾਲ ਆਇਓ ਕਿ ਅਸੀਂ ਫੈਕਟ ਸਾਡੇ ਕੋਲ ਹੈ, ਸਬੂਤ ਸਾਡੇ ਕੋਲ ਹੈ, ਤੱਥ ਸਾਡੇ ਕੋਲ ਹੈ, ਤੁਹਾਨੂੰ ਇਨਸਾਫ ਮਿਲਣ ਤੋਂ ਕੋਈ ਰੋਕ ਨਹੀਂ ਸਕਦਾ। ਫਿਰ ਮੈਂ ਹੈਗਾ। ਥੱਲੇ ਰੋਕੇ ਜਾ ਸਕਦੇ ਆ, ਕਮਿਸ਼ਨ ਦੇ ਦਫ਼ਤਰ 'ਚ ਤੁਹਾਨੂੰ ਕੋਈ ਰੋਕ ਨਹੀਂ ਸਕਦਾ ਜਿੰਨਾ ਚਿਰ ਮੈਂ ਬੈਠਾ। ਇਸ ਕਰਕੇ ਜ਼ਿਆਦੇ ਗੱਲਾਂ ਨਾ ਕਰਦਾ ਹੋਇਆ, ਜਿਹੜੀਆਂ ਗੱਲਾਂ ਮਾਨਯੋਗ ਚੋਪੜਾ